ਲੁਧਿਆਣਾ ਤੋਂ ਆਪ ਦੇ ਵਰਕਿੰਗ ਪ੍ਰਧਾਨ ਅਮਨ ਸਿੰਘ ਸ਼ੈਰੀ ਕਲਸੀ ਅਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਇੱਕ ਅਹਿਮ ਪ੍ਰੈਸ ਕਾਨਫਰੰਸ ਵਾਰਤਾ ਨੂੰ ਸੰਬੋਧਿਤ ਕਰਦੇ ਹੋਏ ਅਹਿਮ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ ਹੈ। ਉਹਨੇ ਕਿਹਾ ਕਿ ਜਦੋਂ ਇਸ ਦੀ ਤਹਿ ਤੱਕ ਗਏ ਤਾਂ ਪੂਰਾ ਪ੍ਰਸ਼ਾਸਨ ਤਾਂ ਬੜੇ ਹੈਰਾਨੀਜਨਕ ਖੁਲਾਸੇ ਨਿਕਲ ਕੇ ਸਾਹਮਣੇ ਆਏ ਨੇ। ਉਹਨੇ ਕਿਹਾ ਕਿ ਭਾਰਤ 'ਚ ਪਹਿਲੀ ਵਾਰ ਅਜਿਹਾ ਹੋਇਆ ਹੋਊ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ ਇੰਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਹੀ ਮਿੱਤਰ ਨੂੰ ਕਹਿ ਕੇ, ਜਿਹੜਾ ਮਿੱਤਰ ਐਸਐਸਪੀ ਹੈ, ਉਸ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਨੋਟਿਸ ਜਾਰੀ ਕੀਤਾ। ਜਦ ਇਸ ਦੀ ਤਹਿ ਤੱਕ ਗਏ ਤਾਂ ਪਤਾ ਲੱਗਿਆ ਹੈ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਬਚਪਨ ਦਾ ਦੋਸਤ ਨਿਕਲਿਆ।
ਕੱਲ੍ਹ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ, ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ। ਜਦੋਂ ਇਹਦੀ ਤਹਿ ਤੱਕ ਗਏ, ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ, ਤਾਂ ਬੜੇ ਹੈਰਾਨੀਜਨਕ, ਬੜੇ ਸਨਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ। ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ, ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਇੰਨੇ ਥੱਲੜੇ, ਇੰਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ, ਆਪਣੇ ਮਿੱਤਰ ਨੂੰ ਕਹਿ ਕੇ, ਆਪਣੇ ਕਲਾਸ ਫੈਲੋ ਨੂੰ ਕਹਿ ਕੇ। ਕਿਹੜਾ ਕਲਾਸ ਫੈਲੋ? ਜਿਸ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਕੀਤਾ, ਤਾਂ ਜਦੋਂ ਤਹਿ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਲਾਸ ਫੈਲੋ ਨਿਕਲਿਆ, ਬਚਪਨ ਦਾ ਦੋਸਤ ਨਿਕਲਿਆ, ਨਾਲ ਪੜ੍ਹਦਾ। ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ, ਮੈਨੂੰ ਲੋਕ ਵਿਚਾਰਾ ਸਮਝ ਲੈਣਗੇ, ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁਤ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘੁਟਾਲਾ ਹੈ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰ ਲੈ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪਥੈਟਿਕ ਹੋ ਜਾਣ, ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂ ਨਾਲ ਧੱਕਾ ਕਰਨ ਲੱਗੀ ਹੋਈ ਹੈ। ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬਰਾਈ ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਝੀਆਂ ਚਾਲਾਂ, ਥੱਲੜੇ ਪੱਧਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ।